ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਇੱਕ ਨਵੇਂ ਤਰ੍ਹਾਂ ਦਾ cyber fraud ਹੈ, ਉਸ ਬਾਰੇ ਗੱਲ ਕਰਾਂਗੇ। cyber ਅਪਰਾਧੀਆਂ ਨੇ ਇੱਕ ਨਵੇਂ ਤਰ੍ਹਾਂ ਦਾ ਤਰੀਕਾ ਅਪਣਾ ਲਿਆ। ਫੋਟੋ ਭੇਜਦੇ ਆ, ਜਦੋਂ ਆਪਾਂ ਡਾਊਨਲੋਡ ਕਰਦੇ ਆਂ, ਡਾਊਨਲੋਡ ਕਰਦੇ ਸਾਰ ਜਿਹੜਾ ਆਪਣਾ ਬੈਂਕ ਅਕਾਊਂਟ ਹੈ, ਉਹਨਾਂ ਤੇ ਹੱਥ ਆ ਜਾਂਦਾ ਹੈ। ਇਸ ਤੋਂ ਪਹਿਲਾਂ ਜਿਹੜੇ cyber fraud ਹੁੰਦੇ ਸੀ, ਕੋਈ ਫਰਜ਼ੀ ਲਿੰਕ ਭੇਜ ਕੇ ਜਾਂ OTP ਰਾਹੀਂ ਜਾਂ digital arrest ਰਾਹੀਂ, ਇੱਕ ਨਵੇਂ ਤਰ੍ਹਾਂ ਦਾ fraud ਜਿਹੜਾ ਸਾਹਮਣੇ ਆਇਆ ਹੈ। ਇਹ ਮਾਮਲਾ ਜਿਹੜਾ ਬੜਾ ਹੈਰਾਨੀਜਨਕ ਹੈ। ਇਸ ਦੇ ਚੱਕਰ ਦੇ ਵਿੱਚ ਕੋਈ ਵੀ ਵਿਅਕਤੀ ਫਸ ਸਕਦਾ ਹੈ। ਅਕਸਰ ਆਪਾਂ ਨੂੰ WhatsApp ਤੇ ਕੋਈ ਫੋਟੋ ਆਉਂਦੀਆਂ, ਅਕਸਰ ਆਪਾਂ ਡਾਊਨਲੋਡ ਕਰ ਲੈਂਦੇ ਹਾਂ। ਕੀ ਤੁਸੀਂ ਸੋਚਿਆ ਹੈ ਕਦੇ WhatsApp ਤੇ ਕੋਈ ਫੋਟੋ ਭੇਜਦਾ ਹੈ, ਡਾਊਨਲੋਡ ਕਰਦੇ ਹੋ ਤਾਂ ਤੁਹਾਡਾ ਮੋਬਾਈਲ ਜਿਹੜਾ ਹੈਕ ਹੋ ਸਕਦਾ? ਮੀਡੀਆ ਰਿਪੋਰਟ ਦੇ ਮੁਤਾਬਕ ਇੱਕ ਵਿਅਕਤੀ ਨੂੰ WhatsApp ਤੇ ਇੱਕ ਫੋਟੋ ਆਈ ਮਿਸਿੰਗ ਦੀ, ਇੱਕ ਅਨਨੋਨ ਨੰਬਰ ਤੋਂ ਇੱਕ ਫੋਟੋ ਆਈ। ਜਦੋਂ ਉਸ ਵਿਅਕਤੀ ਨੇ ਫੋਟੋ ਡਾਊਨਲੋਡ ਕੀਤੀ ਤਾਂ ਆਪਣੇ ਆਪ ਹੀ ਉਸ ਦੇ ਮੋਬਾਈਲ ਦੇ ਵਿੱਚ ਇੱਕ ਐਪ ਡਾਊਨਲੋਡ ਹੋ ਗਿਆ। ਆਟੋਮੈਟਿਕਲੀ ਉਸ ਵਿਅਕਤੀ ਦੇ ਮੋਬਾਈਲ ਦੇ ਵਿੱਚ ਇੱਕ ਐਪ ਡਾਊਨਲੋਡ ਹੋ ਗਿਆ, ਜਿਸ ਕਰਕੇ ਜਿਹੜੇ cyber ਅਪਰਾਧੀ ਸੀ, ਉਹਨਾਂ ਕੋਲ ਉਸ ਵਿਅਕਤੀ ਦਾ ਜਿਹੜਾ ਮੋਬਾਈਲ ਦਾ ਐਕਸੈਸ ਸੀ, ਉਹ ਚਲਾ ਗਿਆ ਤੇ ਉਸ ਦਾ ਮੋਬਾਈਲ ਜਿਹੜਾ ਹੈਕ ਹੋ ਜਾਂਦਾ ਤੇ ਉਸ ਦੇ ਖਾਤੇ ਚੋਂ 2,01,000 ਰੁਪਏ ਗਾਇਬ ਹੋ ਗਏ। ਇਸ ਮਾਮਲੇ ਦੇ ਵਿੱਚ ਜਿਹੜੇ cyber ਅਪਰਾਧੀ ਹੈ, ਉਹਨਾਂ ਨੇ WhatsApp ਤੇ ਇੱਕ ਅਣਜਾਣ ਨੰਬਰ ਤੋਂ ਇੱਕ ਵਿਅਕਤੀ ਨੂੰ ਫੋਟੋ ਭੇਜੀ। ਉਸ ਫੋਟੋ ਤੇ ਮਿਸਿੰਗ ਲਿਖਿਆ ਹੋਇਆ ਸੀ ਤੇ ਨਾਲ ਇਹ ਲਿਖਿਆ ਸੀ ਕਿ ਤੁਸੀਂ ਇਸ ਵਿਅਕਤੀ ਨੂੰ ਜਾਣਦੇ ਹੋ? ਜਦੋਂ ਉਸ ਵਿਅਕਤੀ ਨੇ ਮੈਸੇਜ ਨਹੀਂ ਦੇਖਿਆ ਤਾਂ ਉਸ ਨੂੰ ਕਾਲ ਵੀ ਆਈ। ਅਗਰ ਤੁਸੀਂ ਮੈਸੇਜ ਨਹੀਂ ਪੜ੍ਹਿਆ ਤਾਂ ਜਿਹੜੇ cyber ਅਪਰਾਧੀ ਹੈ, ਉਹ ਬਕਾਇਦਾ ਜਿਹੜਾ ਫੋਨ ਕਰਦੇ ਆ, ਕਹਿੰਦੇ ਆ ਕਿ ਤੁਹਾਨੂੰ ਇੱਕ ਫੋਟੋ ਭੇਜੀ ਹੈ, ਇਸ ਤੇ ਕਲਿੱਕ ਕਰੋ ਤੇ ਇਹ ਬੰਦਾ ਜਿਹੜਾ ਹੈ ਮਿਸਿੰਗ ਹੈ, ਲਾਪਤਾ ਹੈ, ਇਹਨੂੰ ਦੇਖ ਕੇ ਦੱਸੋ ਕਿ ਤੁਸੀਂ ਇਹਨੂੰ ਜਾਣਦੇ ਹੋ, ਸਾਡੀ ਜਿਹੜੀ ਮਦਦ ਕਰੋ ਇਹਨੂੰ ਲੱਭਣ ਦੇ ਵਿੱਚ। ਜਿਵੇਂ ਹੀ ਉਹ ਫੋਟੋ ਤੇ ਕਲਿੱਕ ਕਰਦਾ ਹੈ, ਮੋਬਾਈਲ ਹੈਕ ਹੋ ਜਾਂਦਾ। ਇਸ ਤੋਂ ਬਾਅਦ ਮੋਬਾਈਲ ਦਾ ਜਿਹੜਾ ਐਕਸੈਸ ਹੈ ਸਾਰਾ cyber ਅਪਰਾਧੀ ਹੈ ਉਹਨਾਂ ਦੇ ਕੋਲ ਚਲਾ ਜਾਂਦਾ। cyber ਐਕਸਪਰਟ ਹੈ ਜਿਹੜੇ, ਉਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੀ ਫੋਟੋ ਹੈ ਉਹਦੇ 'ਚ ਇੱਕ ਲਿੰਕ ਉਹਨਾਂ ਨੇ ਛੁਪਾ ਰੱਖਿਆ ਹੁੰਦਾ, ਜਿਸ ਨੂੰ AI ਤੇ ਦੂਸਰੇ ਕਿਸੇ ਸੌਫਟਵੇਅਰ ਰਾਹੀਂ ਤਿਆਰ ਕਰਕੇ ਲੋਕਾਂ ਨੂੰ ਭੇਜਿਆ ਜਾਂਦਾ। ਜਦੋਂ ਉਸ ਫੋਟੋ ਤੇ ਕਲਿੱਕ ਕੀਤਾ ਜਾਂਦਾ ਹੈ, ਤਾਂ APK file ਜਾਂ ਦੂਸਰਾ ਕੋਈ ਐਕਸੈਸ ਐਪ ਮੋਬਾਈਲ 'ਚ ਡਾਊਨਲੋਡ ਹੋ ਜਾਂਦਾ, ਜਿਸ ਨਾਲ ਜਿਹੜਾ ਹੈ OTP ਤੇ ਬੈਂਕ ਡਿਟੇਲ ਜਿਹੜੀ ਹੈ ਸਿੱਧੀ ਜਿਹੜੀ ਹੈ ਉਹ cyber ਅਪਰਾਧੀ ਹੈ ਉਹਨਾਂ ਕੋਲ ਚਲੀ ਜਾਂਦੀ ਹੈ। ਇਸ ਤੋਂ ਪਹਿਲਾਂ ਇੱਕ ਇਸ ਤਰ੍ਹਾਂ ਦਾ fraud ਵੀ ਸਾਹਮਣੇ ਆਇਆ ਸੀ, ਜਿਹਦੇ ਵਿੱਚ ਵਿਆਹ ਦਾ ਕਾਰਡ ਜਿਹੜੇ cyber ਅਪਰਾਧੀ ਭੇਜਦੇ ਸੀਗੇ ਤੇ ਜਦੋਂ ਕੋਈ ਬੰਦਾ ਉਸ ਤੇ ਕਲਿੱਕ ਕਰਦਾ ਸੀ, ਉਸ ਵਿਅਕਤੀ ਦਾ ਮੋਬਾਈਲ ਜਿਹੜਾ ਹੈਕ ਹੋ ਜਾਂਦਾ ਸੀ। ਇਸ ਵਾਸਤੇ ਸਤਰਕ ਰਹਿਣ ਦੀ ਲੋੜ ਹੈ। ਕਿਸੇ ਵੀ ਅਣਜਾਣ ਨੰਬਰ ਦੇ ਉੱਤੋਂ ਕੋਈ ਤੁਹਾਨੂੰ ਮੈਸੇਜ ਆਉਂਦਾ ਹੈ, ਫੋਟੋ ਆਉਂਦੀ ਹੈ, ਕੁਝ ਵੀ ਆ ਰਿਹਾ ਹੈ, ਤਾਂ ਉਸ ਤੇ ਕਲਿੱਕ ਨਾ ਕਰੋ, ਉਸ ਨੂੰ ਡਾਊਨਲੋਡ ਨਾ ਕਰੋ। ਕੋਈ ਲਿੰਕ ਆਉਂਦਾ ਹੈ, ਉਸ ਨੂੰ ਡਾਊਨਲੋਡ ਨਾ ਕਰੋ। ਪਹਿਲਾਂ ਦੇਖੋ ਕਿ ਤੁਹਾਡੇ ਜਾਣ ਪਛਾਣ ਦਾ ਵਿਅਕਤੀ ਹੈ, ਫਿਰ ਉਸ ਨੂੰ ਚੈੱਕ ਕਰੋ। ਫੋਨ ਦਾ ਜਿਹੜਾ ਆਟੋਮੈਟਿਕ ਡਾਊਨਲੋਡ, ਉਹਨੂੰ ਬੰਦ ਰੱਖਣਾ ਚਾਹੀਦਾ ਹੈ।